ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਆਮ ਆਦਮੀ ਪਾਰਟੀ ਦੀ ਸਿਆਸਤ ਦੇ ਵਿੱਚ ਇੱਕ ਵੱਡੀ ਹਲਚਲ ਮਚੀ ਹੋਈ ਹੈ, ਕਿਉਂਕਿ ਜਿਹੜੇ ਨੇ ਹਰਮੀਤ ਪਠਾਣਮਾਜਰਾ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੀ ਹੈ ਆਪਦੇ ਵੱਲੋਂ ਭੜਾਸ ਕੱਢੀ ਗਈ ਹੈ ਦਿੱਲੀ ਲੋਬੀ ਵਾਲਿਆਂ ਤੇ। ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੀ ਕਹਿ ਰਹੇ ਨੇ ਤੇ ਜਿਹੜੇ ਵੱਡੇ ਦੋਸ਼ ਲਗਾਏ ਗਏ ਨੇ ਪੰਜਾਬ ਪੁਲਿਸ ਵੱਲੋਂ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿ ਜਿਹੜਾ ਹੈ ਹਰਮੀਤ ਸਿੰਘ ਦੇ ਸਾਥੀਆਂ ਨੇ ਜਿਹੜੀ ਹੈ ਗੋਲੀ ਚਲਾਈ ਹੈ ਤੇ ਉਹ ਉਸ ਤੋਂ ਬਾਅਦ ਉੱਥੋਂ ਫਰਾਰ ਹੋ ਗਏ ਨੇ। ਕੀ ਇਹਦੇ ਵਿੱਚ ਡੂੰਘੇ ਰਾਜ਼ ਨੇ? ਕੀ ਪੰਜਾਬ ਦੇ ਵਿੱਚ ਜਿਹੜੇ ਨੇ ਹਰਮੀਤ ਪਠਾਣਮਾਜਰਾ, ਜਿਹੜੇ ਕਾਫੀ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਕੰਮ ਕਰ ਰਹੇ ਸੀ, ਇਹਦੇ ਵਿੱਚ ਡੂੰਘੇ ਰਾਜ਼ ਜਿਹੜੇ ਨੇ ਹੌਲੀ-ਹੌਲੀ ਨਿਕਲ ਕੇ ਸਾਹਮਣੇ ਆ ਰਹੇ ਨੇ। ਇੱਕ ਪਾਸੇ ਜਿਹੜੇ ਨੇ ਜਿੱਥੇ ਗੋਲੀ ਚੱਲੀ ਹੈ, ਉੱਥੇ ਉਹਨਾਂ ਦੇ ਰਿਸ਼ਤੇਦਾਰ ਕਹਿ ਰਹੇ ਨੇ ਪਠਾਣਮਾਜਰਾ ਦੇ, ਸਾਡੇ ਤਾਂ ਕਿਸੇ ਤਰ੍ਹਾਂ ਦੀ ਗੋਲੀ ਚਲਾਈ ਹੀ ਨਹੀਂ ਗਈ। ਤੇ ਦੂਸਰੇ ਪਾਸੇ ਜਿਹੜੀ ਹੈ ਪੰਜਾਬ ਪੁਲਿਸ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਲੋਕਾਂ ਨੂੰ ਧੋਖੇ ਦੇ ਵਿੱਚ ਕਿਉਂ ਰੱਖ ਰਹੇ ਨੇ? ਆਖਰਕਾਰ ਪਠਾਣਮਾਜਰਾ ਜਿਹੜੇ ਨੇ ਸਿੱਧਾ ਟਾਰਗੇਟ ਕਰ ਰਹੇ ਨੇ ਹਾਈ ਕਮਾਂਡ ਨੂੰ, ਕਿਉਂਕਿ ਤੁਹਾਨੂੰ ਪਤਾ ਹੈ ਦਿੱਲੀ ਲੋਬੀ ਵਾਲੇ ਜਿੱਥੇ ਹੈ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਕਰਦੇ। ਜਿਹੜੇ ਨੇ ਪਠਾਣਮਾਜਰਾ, ਉਹ ਜਿਹੜੇ ਨੇ 2-3 ਦਿਨਾਂ ਤੋਂ ਕਾਫੀ ਰੱਜ ਕੇ ਬੋਲ ਰਹੇ ਸੀ ਦਿੱਲੀ ਲੋਬੀ ਵਾਲਿਆਂ ਬਾਰੇ ਕਿ ਉਹਨਾਂ ਵੱਲੋਂ ਜਿਹੜੀ ਹੈ ਅਫਸਰਸ਼ਾਹੀ ਕੀਤੀ ਜਾਂਦੀ ਹੈ, ਨਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੋਈ ਅਧਿਕਾਰ ਹੈ ਤੇ ਨਾ ਹੀ ਦੂਸਰੇ ਪਾਸੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਮੰਤਰੀ ਨੂੰ। ਅਚਾਨਕ ਹੀ ਉਹਨਾਂ ਦੀ ਗ੍ਰਿਫਤਾਰੀ ਹੋ ਜਾਂਦੀ ਹੈ ਤੇ ਉੱਥੋਂ ਜਿਹੜੀਆਂ ਨੇ ਫਰਾਰ ਹੋਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਹੁਣ ਤੁਹਾਨੂੰ ਅਗਲੀ ਆਵਾਜ਼ ਸੁਣਾਵਾਂਗੇ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ, ਫਿਰ ਉਹਨਾਂ ਤੇ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਰਿਸ਼ਤੇਦਾਰ ਕੀ ਕਹਿ ਰਹੇ ਨੇ, ਕਿ ਇਹ ਸੱਚਮੁੱਚ ਜਿਹੜੀ ਉੱਥੇ ਗੋਲਾਬਾਰੀ ਹੋਈ ਹੈ ਜਾਂ ਫਿਰ ਇਹ ਇੱਕ ਬਣਾਈ ਹੋਈ ਸਟੋਰੀ ਹੈ। ਤੁਹਾਨੂੰ ਪਹਿਲਾਂ ਮੈਂ
ਹੱਕ ਹੀ ਨਹੀਂ ਬਣਦਾ ਸਰ। ਸਾਡੇ ਘਰ ਦੀਵਾਰ ਟੱਪ ਕੇ ਉਹ ਲੋਕ ਦੇ ਵਿੱਚ ਆ ਗਏ।
ये जो है, जो पठानमाजरा के हैं, वो आपके रिश्तेदार हैं?
ਹਾਂਜੀ, ਹਾਂਜੀ ਸਰ, ਰਿਸ਼ਤੇਦਾਰ, ਨਾਰਮਲੀ ਸਰ, ਰਿਸ਼ਤੇਦਾਰ ਤਾਂ ਰਿਸ਼ਤੇਦਾਰ ਕੋਲ ਆਏਗਾ ਹੀ ਸਰ। ਹਾਂਜੀ, ਉਹ ਤਾਂ ਪਹਿਲੇ ਹੀ ਆਏ ਹੋਏ ਸੀ, ਅੱਗੇ ਗਏ ਹੋਏ ਸੀ, ਅੱਗੋਂ ਆ ਗਏ ਸੀ ਸਰ।
ਅੱਛਾ, ਤੁਸੀਂ तो छुपने आए ਹੋ?
ਨਾ, ਨਾ ਸਰ, ਐਵੇਂ ਦੀ ਕੋਈ ਗੱਲ ਨਹੀਂ। ਅੱਗੇ ਪਿੱਛੇ ਸਰ ਸਾਰੇ ਪਿੰਡ ਨੂੰ ਪਤਾ ਹੈ, ਖੜੇ ਨੇ ਵੀਰ ਜੀ ਹੋਣੀ, ਉਹ ਤੇ ਆਉਂਦੇ ਹੀ ਰਹਿੰਦੇ ਨੇ ਸਰ।
ਕੋਈ ਗੋਲੀ ਤਾਂ ਨਹੀਂ ਚੱਲੀ ਆਪ?
ਨਹੀਂ, ਨਹੀਂ ਸਰ, ਕੋਈ ਸਾਡੇ ਕੋਲ ਕੋਈ ਗੋਲੀ ਨਹੀਂ, ਅਸੀਂ ਤਾਂ ਖੁਦ ਡਰੇ ਪਏ ਹਾਂ ਸਰ, ਸਾਡੇ ਬੱਚੇ ਵੀ ਨੇ ਵੇਖ ਲਓ ਸਾਹਮਣੇ, ਕੋਈ ਗੋਲੀ ਵਾਲੀ ਗੱਲ ਨਹੀਂ।
ਪੰਜਾਬ ਪੁਲਿਸ ਆਈ ਹੈ, ਲੋਕ ਲੰਘ ਕੇ ਆਈ ਹੈ, ਗੇਟ ਟੱਪ ਕੇ ਆਈ ਹੈ। ਅੱਗੇ ਐਮਐਲਏ ਸਾਹਿਬ ਇੱਥੇ ਸੁੱਤੇ ਸਨ, ਉਹਨਾਂ ਦਾ ਆ ਕੇ ਘੇਰਾ ਕਰ ਲਿਆ। ਘੇਰਾ ਕਰਨ ਤੋਂ ਬਾਅਦ ਐਮਐਲਏ ਸਾਹਿਬ ਨੇ ਗੱਲ ਕੀਤੀ ਹੈ, ਲਾਡੀ ਨੇ ਵੀ, ਪ੍ਰਧਾਨ ਜੀ ਨੇ, ਸਾਡੇ ਸਰਪੰਚ ਸਾਹਿਬ ਨੇ ਤੇ ਇਹਨਾਂ ਵੀ ਗੱਲ ਕੀਤੀ। ਗੱਲ ਕਰਨ ਤੋਂ ਬਾਅਦ ਲੰਗਰ ਛਕਿਆ, ਲੰਗਰ ਛਕਾਇਆ ਗਿਆ ਪੰਜਾਬ ਪੁਲਿਸ ਨੂੰ। ਲੰਗਰ ਛਕਾਉਣ ਤੋਂ ਬਾਅਦ ਪੰਜਾਬ ਪੁਲਿਸ ਨੇ ਆਪ ਜਿਹੜੀ ਗੱਲ ਕਰਕੇ ਤੇ ਉਹਨਾਂ ਨੂੰ ਗਏ ਨੇ। ਲਾਡੀ ਅਲੱਗ ਗੱਡੀ 'ਚ ਗਿਆ, ਐਮਐਲਏ ਸਾਹਿਬ ਅਲੱਗ ਗੱਡੀ 'ਚ ਗਏ ਨੇ। ਕੋਈ ਇੱਥੇ ਕੋਲ
ਇਹ ਨੇ ਜਿਹੜੇ ਨੇ ਪਠਾਣਮਾਜਰਾ, ਉਹਨਾਂ ਦੇ ਰਿਸ਼ਤੇਦਾਰ। ਉਹ ਕਹਿੰਦੇ ਕਿ ਸਾਡੇ ਇੱਥੇ ਕੋਈ ਜਿਹੜੀ ਹੈ ਗੋਲੀਬਾਰੀ ਨਹੀਂ ਹੋਈ, ਪੰਜਾਬ ਪੁਲਿਸ ਆਈ ਹੈ। ਜਿਹੜੇ ਸਾਡੇ ਪਿੰਡ ਦੇ ਸਰਪੰਚ ਨੇ, ਉਹਨਾਂ ਦੀ ਗੱਲ ਕਰ ਰਹੇ ਨੇ ਲਾਡੀ ਜੀ, ਉਹਨਾਂ ਨਾਲ ਉਹ ਪੰਜਾਬ ਪੁਲਿਸ ਨੇ ਗੱਲਬਾਤ ਕੀਤੀ, ਉਹਨਾਂ ਨੇ ਲੰਗਰ ਪ੍ਰਸ਼ਾਦਾ ਖਾਧਾ, ਬੜੇ ਆਰਾਮ ਨਾਲ ਉਹਨਾਂ ਨੇ ਸਾਡੇ ਜਿਹੜੇ ਨੇ ਡਰਾਇੰਗ ਰੂਮ 'ਚ ਬਹਿ ਕੇ ਗੱਲਾਂ ਬਾਤਾਂ ਕੀਤੀਆਂ। ਉਸ ਤੋਂ ਬਾਅਦ ਜਿਹੜੀ ਹੈ ਪੰਜਾਬ ਪੁਲਿਸ ਜਿਹੜੀ ਹੈ ਉਹ ਅਲੱਗ ਗੱਡੀ ਵਿੱਚ ਚਲੀ ਗਈ ਹੈ ਤੇ ਜਿਹੜੇ ਨੇ ਪਠਾਣਮਾਜਰਾ ਉਹ ਅਲੱਗ ਗੱਡੀ ਵਿੱਚ ਚਲੇ ਗਏ ਨੇ। ਤੇ ਇਹੋ ਜਿਹੀ ਕੋਈ ਇੱਥੇ ਗੋਲੀਬਾਰੀ ਵਾਲੀ ਗੱਲ ਨਹੀਂ ਹੋਈ, ਨਾ ਹੀ ਕਿਸੇ ਨਾਲ ਕਿਸੇ ਤਰ੍ਹਾਂ ਦੀ ਧੱਕੇਸ਼ਾਹੀ ਹੋਈ ਹੈ, ਨਾ ਹੀ ਇੱਥੇ ਕੋਈ ਗੋਲੀਆਂ ਚੱਲੀਆਂ ਨੇ। ਅਸੀਂ ਤਾਂ, ਉਹ ਕਹਿੰਦੇ ਨੇ ਉਹਨਾਂ ਦੇ ਰਿਸ਼ਤੇਦਾਰ, ਅਸੀਂ ਤਾਂ ਇਹ ਨਿਊਜ਼ ਵਿੱਚ ਵੇਖ ਕੇ ਹੈਰਾਨ ਹੋ ਰਹੇ ਹਾਂ ਕਿ ਇਦਾਂ ਦੇ ਝੂਠੇ ਜਿਹੜੇ ਨੇ ਬਿਆਨ ਕਿਉਂ ਦਿੱਤੇ ਜਾ ਰਹੇ ਨੇ, ਜਦੋਂ ਕਿ ਪੰਜਾਬ ਪੁਲਿਸ ਬੜੇ ਆਰਾਮਦਾਇਕ ਉਹਨਾਂ ਨਾਲ ਮੁਲਾਕਾਤ ਕੀਤੀ, ਸਾਡੀ ਡਰਾਇੰਗ ਰੂਮ 'ਚ ਗੱਲਾਂ ਬਾਤਾਂ ਕੀਤੀਆਂ। ਆਮ ਹੀ ਉਹ ਸਾਡੇ ਰਿਸ਼ਤੇਦਾਰਾਂ ਵਾਂਗ ਹਰਮੀਤ ਪਠਾਣਮਾਜਰਾ ਆਉਂਦੇ ਜਾਂਦੇ ਰਹਿੰਦੇ ਨੇ। ਤੇ ਜਿਹੜੇ ਸਾਡੇ ਸਰਪੰਚ ਨੇ, ਉਹਨਾਂ ਦੀ ਗੱਲ ਕੀਤੀ, ਜਿਹੜੀ ਲਾਡੀ ਨੇ, ਉਹਨਾਂ ਨਾਲ ਆਰਾਮ ਨਾਲ ਬੈਠ ਕੇ ਤੋਂ ਉਹ ਜਿਹੜੀ ਪੰਜਾਬ ਪੁਲਿਸ ਹੈ ਉਹ ਆਪਣੀ ਗੱਡੀ ਤੇ ਚਲ ਗਈ ਹੈ ਤੇ ਉਹ ਆਪਣੀ ਗੱਡੀ ਤੇ ਚਲੇ ਗਏ ਨੇ। ਲੇਕਿਨ ਇਹਦੇ ਵਿੱਚ ਜਿਹੜਾ ਹੈ ਦਿੱਲੀ ਲੋਬੀ ਵਾਲੇ ਏਡੀ ਵੱਡੀ ਗੇਮ ਕਿਉਂ ਪਾ ਰਹੇ ਨੇ ਕਿ ਪਠਾਣਮਾਜਰਾ ਜਿਹੜੇ ਨੇ ਉਹ ਸਿੱਧਾ ਟਾਰਗੇਟ ਕੀਤਾ ਜਾ ਰਿਹਾ ਦਿੱਲੀ ਲੋਬੀ ਵਾਲਿਆਂ ਨੂੰ, ਤੇ ਇਹ ਜਿਹੜੀ ਨਿਊਜ਼ ਖਾਸ ਨਿਕਲ ਕੇ ਬਾਹਰ ਆ ਰਹੀ ਹੈ। ਧੰਨਵਾਦ।